ਸ਼ਿਵ ਜੀ ਜੋ ਇਸ ਦੇਸ਼ ਦਾ ਇੱਕ ਮਹਾਨ yogi ਹੋਇਆ ਇਸ ਦਾ ਰੂਪ ਇੰਜ ਪੇਸ਼ ਕਰਦਾ ਸੀ ਤਨ ਦੇ ਉੱਤੇ ਰਾਖ ਮਲ ਲੈਂਦਾ ਸੀ ਗੱਲੇ ਦੇ ਸੱਪਾਂ ਦੀ ਮਾਦਾ ਲੋਕਾਂ ਨੂੰ ਦੱਸਣ ਵਾਸਤੇ ਤਨ ਨੇ ਰਾਖ ਹੋ ਜਾਣਾ ਹੈ ਔਰ ਇਸ ਤਨ ਨੂੰ ਰਾਖ ਕੌਣ ਕਰੇਗਾ ਇਹ ਸਭ ਕਰੇਗਾ ਜੋ ਗੱਲ ਦੇ ਚ ਇਹਨੇ ਹੀ ਡੰਗ ਮਾਰ ਇੱਕ ਇੱਕ ਨੂੰ ਕੀ ਸਮਝਾਉਂਦੇ ਫਿਰੀਏ ਇੱਕ ਇੱਕ ਦੇ ਨਾਲ ਕੀ ਸਿਰ ਖਪਾਈ ਕਰੀਏ ਮੈਨੂੰ ਵੇਖ ਲੋ ਬਸ ਇਹੀ ਕੁਛ ਹੋ ਬੋ ਗਿਆ ਤਨ ਨੇ ਰਾਖ ਹੋ ਜਾਣਾ ਸਪਨੇ ਇੱਕ ਦਿਨ ਡੰਗ ਮਾਰਨਾ ਬਿਲਕੁਲ ਇਸ ਦਾ ਪ੍ਰਤੀਕ ਬਣਾ ਕੇ ਨਮੂਨਾ ਬਣਾ ਕੇ ਸ਼ਿਵ ਜੀ ਨੇ ਜਗਤ ਦੇ ਸਾਹਮਣੇ ਰਖੇ ਬਹਿਰਾਗੇਈ ਪੁਰਸ਼ ਸਤਗੁਰੂ ਕਹਿੰਦੇ ਨੇ ਕਾਲ ਬਿਆਲ ਜਿਉ ਪਰ ਉਹ ਡੋਲੇ ਤੇਰੇ ਸਿਰ ਦੇ ਉੱਪਰ ਘੁੰਮ ਰਿਹਾ ਹੈ ਕਾਲ ਦਾ ਸਭ ਸਮੇਂ ਦਾ ਸਭ ਮੌਤ ਦਾ ਸਭ or movie